ਪਹਿਲਗਾਮ ਹਮਲੇ ਤੋਂ ਬਾਅਦ ਭਾਰਤ ਦੇਸ਼ ਦਾ ਰੁਖ pakistan ਨੂੰ ਲੈ ਕੇ ਸਖਤ ਹੁੰਦਾ ਜਾ ਰਿਹਾ ਹੈ, ਜਿੱਥੇ ਆਏ ਦਿਨ pakistan ਦੇ ਨਾਲ ਕਿਸੇ ਨਾ ਕਿਸੇ ਸੰਧੀ ਜਾਂ ਫਿਰ ਸਬੰਧ ਨੂੰ ਤੋੜਨ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ, ਜਿਸ ਤੋਂ ਬਾਅਦ pakistan ਵੀ ਪੂਰੀ ਬੌਖਲਾਹਟ ਵਿੱਚ ਹੈ। ਸਿੰਧੂ ਜਲ ਸੰਧੀ ਨੂੰ ਲੈ ਕੇ ਉਸ ਵੱਲੋਂ ਭਾਰਤ ਨੂੰ ਤਰ੍ਹਾਂ ਤਰ੍ਹਾਂ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ, ਜਿਸ ਤੋਂ ਬਾਅਦ ਸਰਹੱਦੀ ਇਲਾਕੇ ਦੇ ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਦਹਿਸ਼ਤ, ਡਰ ਦਾ ਮਾਹੌਲ ਬਣਿਆ ਹੋਇਆ। ਲੇਕਿਨ ਜਿੱਥੇ ਪਹਿਲਾਂ ਸਰਹੱਦੀ ਇਲਾਕਿਆਂ ਦੇ ਲੋਕ ਪਿੰਡਾਂ ਕਸਬਿਆਂ ਨੂੰ ਛੱਡ ਕੇ ਸੇਫ ਜਗ੍ਹਾ ਉੱਤੇ ਚਲੇ ਜਾਂਦੇ ਸੀ, ਇਸ ਵਾਰ ਉਹਨਾਂ ਨੇ ਇਹ ਐਲਾਨ ਕਰ ਦਿੱਤਾ ਹੈ ਕਿ ਅਸੀਂ ਭਾਰਤੀ ਫੌਜ ਦੇ ਨਾਲ ਖੜ੍ਹੇ ਹਾਂ, ਅਸੀਂ ਡਰਾਂਗੇ ਨਹੀਂ ਅਤੇ ਨਾ ਹੀ ਆਪਣੇ ਪਿੰਡ ਛੱਡ ਕੇ ਭੱਜਾਂਗੇ। ਉੱਥੇ ਹੀ ਇਸ ਮੌਕੇ ਪਿੰਡ ਦੀ ਮਹਿਲਾ ਸਰਪੰਚ ਦੇ ਪਤੀ ਅਤੇ ਇੱਕ ਬਜ਼ੁਰਗ, ਜਿਨ੍ਹਾਂ ਦੇ ਤਿੰਨ ਬੇਟੇ ਭਾਰਤੀ ਫੌਜ ਵਿੱਚ ਦੇਸ਼ ਦੀ ਸੇਵਾ ਨਿਭਾ ਰਹੇ ਨੇ, ਉਹਨਾਂ ਦਾ ਕਹਿਣਾ ਹੈ ਕਿ ਜਿੱਥੇ ਮੇਰੇ ਬੇਟੇ ਬਾਰਡਰ ਉੱਤੇ ਰਹਿ ਕੇ ਦੇਸ਼ ਦੀ ਸੇਵਾ ਕਰ ਰਹੇ ਨੇ, ਉੱਥੇ ਹੀ ਮੈਂ ਆਪਣੇ ਪਿੰਡ ਰਹਿ ਕੇ ਆਪਣੇ ਦੇਸ਼ ਦੀ ਸੇਵਾ ਕਰਾਂਗਾ ਅਤੇ ਭਾਰਤੀ ਫੌਜ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰਾਂਗਾ। ਇਸ ਮੌਕੇ ਪਿੰਡ ਦੇ ਸਰਪੰਚ ਨੇ ਦੱਸਿਆ ਕਿ ਸਾਨੂੰ ਬੀਐਸਐਫ ਵੱਲੋਂ ਤਾਰਾਂ ਤੋਂ ਪਾਰ ਜਲਦ ਤੋਂ ਜਲਦ ਕਣਕ ਦੀ ਕਟਾਈ ਕਰਨ ਵਾਸਤੇ ਕਿਹਾ ਗਿਆ ਸੀ, ਜੋ ਅਸੀਂ ਕਣਕ ਦੀ ਕਟਾਈ ਹੁਣ ਕਰ ਲਈ ਹੈ ਅਤੇ ਲੋੜ ਪੈਣ ਉੱਤੇ ਬੀਐਸਐਫ ਅਤੇ ਫੌਜ ਦੇ ਨਾਲ ਅਸੀਂ ਪੂਰੀ ਤਰ੍ਹਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਾਂ।
ਇਹ ਜੋ ਬੀਐਸਐਫ ਵੱਲੋਂ ਕਿਹਾ ਗਿਆ ਸੀ ਕਿ ਫਸਲ ਜਲਦੀ ਕੱਟ ਲਓ, ਦੋ ਦਿਨ ਲਾ ਕੇ ਉਹ ਫਸਲ ਕੱਟੀ ਗਈ ਆ, ਰਹਿੰਦੀ ਅੱਜ ਲਾਸਟ ਹੋਏ ਨਾ। ਤੇ ਬਾਕੀ ਮਾਹੌਲ ਸਭ ਕੁਝ ਠੀਕ ਆ। ਜਿਹੜਾ ਉੱਥੇ ਹਮਲਾ ਹੋਇਆ ਉਹ ਬਹੁਤ ਨਿੰਦਣਯੋਗ ਘਟਨਾ ਕੀਤੀ ਉਹਨਾਂ ਨੇ, ਉਹਦਾ ਅੰਜਾਮ ਉਹਨਾਂ ਨੂੰ ਹੋਣਾ ਚਾਹੀਦਾ, ਭੁਗਤਣਾ ਪਏਗਾ। ਬਾਕੀ ਜੋ ਵੀ ਆਦਮੀ ਕਰੇਗੀ ਝਗ- ਲੜਾਈ ਹੁੰਦੀ ਆ, ਨਾਲ ਸਹਿਯੋਗ ਕਰਾਂਗੇ। ਪਿੰਡ ਛੱਡਣ ਵਾਲੀ ਕੋਈ ਗੱਲ ਨਹੀਂ ਤੇ ਨਾ ਸਾਨੂੰ ਸੈਂਟਰ ਸਰਕਾਰ ਤੇ ਪੰਜਾਬ ਸਰਕਾਰ ਇਹ ਮਜਬੂਰ ਕਰੇ ਵੀ ਘਰ ਖਾਲੀ ਕਰੋ ਤੇ ਕੈਂਪਾਂ ਵਿੱਚ ਰਵੋ, ਉਹ ਕੰਮ ਅਸੀਂ ਨਹੀਂ ਕਰ ਸਕਦੇ। ਸਾਡੀਆਂ ਜ਼ਮੀਨਾਂ ਤੇ ਅਸਲਾ ਮਤਲਬ ਟਰੈਕਟਰ ਦਾ ਸਿਲਸਿਲਾ ਸਾਡੇ ਕੋਲ ਬਹੁਤ ਜ਼ਿਆਦਾ, ਅਸੀਂ ਇਹ ਛੱਡ ਕੇ ਨਹੀਂ ਜਾ ਸਕਦੇ ਘਰ ਆਪਣੇ।
ਜੇ ਲੜਾਈ ਲੱਗਦੀ ਹੈ ਤੇ ਫਿਰ ਕਿੱਦਾਂ?
ਜੇ ਲੜਾਈ ਲੱਗਦੀ ਫਿਰ ਵੀ ਆਪਾਂ ਨਹੀਂ ਜਾਵਾਂਗੇ, ਇੱਥੇ ਰਵਾਂਗੇ, ਫੌਜ ਨਾਲ ਸਹਿਯੋਗ ਕਰਾਂਗੇ ਪੂਰਾ ਵੱਧ ਤੋਂ ਵੱਧ।
ਫੌਜ ਨਾਲ ਹੋ ਲੜੋ।
ਸੋ ਜਿਸ ਤਰੀਕੇ ਨਾਲ ਉੱਥੇ ਘਟਨਾ ਹੋਈ ਸੀਗੀ, ਤਣਾਅ ਲਗਾਤਾਰ ਵੱਧ ਰਿਹਾ, ਉਸ ਤੋਂ ਬਾਅਦ ਕੀ ਮਾਹੌਲ ਕੀ ਹੈ ਪਿੰਡ ਦੇ ਵਿੱਚ?
ਮਾਹੌਲ ਇਸ ਮਾਹੌਲ ਇੱਥੇ ਤੇ ਕੋਈ ਮਾਹੌਲ ਦਾ ਚੱਕਰ ਨਹੀਂ, ਮਾਹੌਲ ਬਿਲਕੁਲ ਸਹੀ ਆ, ਕੋਈ ਇਹੋ ਜਿਹੀ ਗੱਲਬਾਤ ਨਹੀਂ, ਬਾਰਡਰ ਤੇ ਸ਼ਾਂਤੀ ਆ। ਉੱਥੇ ਜੋ ਹੋ ਰਿਹਾ ਹੋ ਰਿਹਾ, ਬਾਕੀ ਫਸਲ ਵੱਢਣ ਨੂੰ ਕਿਹਾ ਸੀ, ਫਸਲ ਵੱਢੀ ਗਈ ਹੈ।
ਮੇਰਾ ਨਾਂ ਕਿਰਪਾਲ ਸਿੰਘ ਆ ਤੇ ਪਿੰਡ ਦਰੰਗਲਾ ਆ। ਬਾਕੀ ਬੇਟੇ ਤਿੰਨੇ ਫੌਜ 'ਚ ਆ ਤੇ ਬਾਕੀ ਉਹ ਆਪਣਾ ਹੱਕ ਮੰਗਦੇ ਆ। ਤੇ ਜਿਹੜੀ ਇਹ ਘਟਨਾ ਵ- ਵਾਪਰੀ ਆ, ਇਹ ਬੇਦੋਸ਼ੀਆਂ ਦੇ ਵਾਪਰੀ ਆ। ਬਾਕੀ ਇਹ ਜੇ ਸਰਕਾਰ ਨੇ ਮੱਥਾ ਲੈਣਾ ਲਾਉਣਾ ਸੀ ਤੇ ਸਾਹਮਣੇ ਹੋ ਕੇ ਲਾਉਂਦੇ। ਤੇ ਬਾਕੀ ਇਹ ਆ ਵੀ ਬਾਕੀ ਸਭ ਕੁਝ ਠੀਕ ਠਾਕ ਆ, ਸਿਰਫ ਇੰਨੀ ਕੁ ਨਮੋਸ਼ੀ ਆ ਵੀ ਜਿਹੜੇ ਬੇਹੱਤਿਆ ਮਾਰੇ ਗਏ।
ਤਾਂ ਤਿੰਨੇ ਬੇਟੇ ਫੌਜ ਚ ਪਤਾ ਲੱਗਾ, ਤੁਸੀਂ ਫੌਜ ਨਾਲ ਜੇ ਲੜਾਈ ਲੜਦੇ ਨਾਲ ਹੋ ਕੇ ਲੜੋ, ਕਿੱਦਾਂ ਪਿੰਡ ਖਾਲੀ ਕਰੋਗੇ?
ਨਹੀਂ ਕਰਦੇ ਵੀ ਸਾਡਾ ਪਿੰਡ ਦਰੰਗਲਾ ਇਹ ਉਹ ਦਿਨਾਂ 'ਚ ਇਹਦੀ ਖਾਲੀ ਨਹੀਂ ਕੀਤਾ ਜਦੋਂ ਵੱਢ ਟੋਕ ਹੋਈ ਸੀ, ਤੇ ਹੁਣ ਖਾਲੀ ਕਰਨ ਦੇ ਆ। ਸਾਡਾ ਇਲਾਕਾ ਜਿਹੜਾ ਨਾ ਇਹੋ ਜਿਹਾ ਇਲਾਕਾ ਕੋਈ ਨਹੀਂ ਸੋਹਣਾ ਬੀਬਾ, ਭਾਵੇਂ ਅਸੀਂ ਬੋਲੀਏ ਚਾਹੇ ਨਹੀਂ ਬੋਲੀਏ, ਸੰਯੋਗ ਪੂਰਾ ਹੋ ਕੇ ਨਾਲ ਇੱਕ ਦੂਜੇ ਦੇ ਦਿੰਦੇ, ਮੋਢੇ ਨਾਲ ਮੋਢਾ ਜੋੜ ਕੇ ਦਿੰਦੇ।
ਹੁਣ ਫਸਲਾਂ ਕਿਆ ਵੱਢਣ ਵਾਲੋ ਕਰਨ ਦਿਓ, ਨਿਬੇੜਨ ਦਿਓ?
ਇਹ ਫਸਲਾਂ ਨਿਬੜ ਗਈਆਂ, ਹੁਣ ਤੂੜੀ ਤੰਦਾ ਰਹਿ ਗਿਆ, ਉਹ ਵੀ ਹਫ਼ਤੇ 'ਚ ਨਿਬੜ ਜਾਣਾ।